iran ਦੇ ਰਾਸ਼ਟਰਪਤੀ ਇਬਰਾਹਿਮ ਰਾਇਸੀ ਹੈਲੀਕਾਪਟਰ ਹਾਦਸੇ ਤੋਂ ਬਾਅਦ ਵੀ ਘੰਟਿਆਂ ਤੱਕ ਲਾਪਤਾ ਨੇ। ਐਤਵਾਰ ਸ਼ਾਮ ਨੂੰ iran ਦੇ ਪੂਰਬੀ ਅਜ਼ਰਬਾਈਜ਼ਾਨ ਸੂਬੇ 'ਚ ਰਾਇਸੀ ਨੂੰ ਲਿਜਾ ਰਿਹਾ ਹੈਲੀਕਾਪਟਰ ਹਾਦਸਾਗ੍ਰਸਤ ਹੋ ਗਿਆ। ਈਰਾਨੀ ਅਧਿਕਾਰੀਆਂ ਮੁਤਾਬਿਕ ਬਚਾਅ ਟੀਮਾਂ ਹਨੇਰੇ 'ਚ ਹੈਲੀਕਾਪਟਰ ਦੀ ਭਾਲ ਕਰ ਰਹੀਆਂ ਨੇ, ਪਰ ਅਜੇ ਤੱਕ ਇਸ 'ਚ ਸਫਲਤਾ ਨਹੀਂ ਮਿਲੀ ਹੈ। ਹੈਲੀਕਾਪਟਰ 'ਚ ਸਵਾਰ ਲੋਕਾਂ ਦੀ ਹਾਲਤ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਹੈ। ਈਰਾਨੀ ਸਮਾਚਾਰ ਏਜੰਸੀ I R N A ਦੇ ਅਨੁਸਾਰ ਰਾਇਸੀ ਦੇ ਨਾਲ ਹੈਲੀਕਾਪਟਰ 'ਚ iran ਦੇ ਵਿਦੇਸ਼ ਮੰਤਰੀ ਹੁਸੈਨ ਆਮਿਰ ਅਬਦੁੱਲਾਨ ਤੇ ਪੂਰਬੀ ਅਜ਼ਰਬਾਈਜ਼ਾਨ ਦੇ ਗਵਰਨਰ ਮਲਿਕ ਰਹਿਮਤੀ ਸਮੇਤ ਹੋਰ ਲੋਕ ਵੀ ਸੀ। ਪਹਾੜੀ ਇਲਾਕਾ ਤੋਂ ਖਰਾਬ ਮੌਸਮ ਕਾਰਨ ਬਚਾਅ ਦਲ ਨੂੰ ਮੁਹਿੰਮ ਚਲਾਉਣ 'ਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਈਰਾਨੀ ਮੀਡੀਆ ਦੀਆਂ ਰਿਪੋਰਟਾਂ ਮੁਤਾਬਿਕ ਰਾਸ਼ਟਰਪਤੀ ਇਬਰਾਹਿਮ ਰਾਇਸੀ ਐਤਵਾਰ ਨੂੰ ਅਜ਼ਰਬਾਈਜ਼ਾਨ ਨਾਲ ਲੱਗਦੀ ਸਰਹੱਦ ਤੇ ਇੱਕ ਡੋਮ ਦਾ ਉਦਘਾਟਨ ਕਰਨ ਗਏ ਸੀ। ਇਸ ਸਮਾਰੋਹ 'ਚ ਅਜ਼ਰਬਾਈਜ਼ਾਨ ਦੇ ਰਾਸ਼ਟਰਪਤੀ ਨੇ ਵੀ ਸ਼ਿਰਕਤ ਕੀਤੀ। ਪ੍ਰੋਗਰਾਮ ਤੋਂ ਪਰਤਦੇ ਸਮੇਂ iran ਦੇ ਪੂਰਬੀ ਅਜ਼ਰਬਾਈਜ਼ਾਨ ਸੂਬੇ ਦੇ ਬਰਚਾਕਾਨ ਖੇਤਰ 'ਚ ਲੈਂਡਿੰਗ ਦੌਰਾਨ ਰਾਇਸੀ ਦਾ ਹੈਲੀਕਾਪਟਰ ਹਾਦਸਾਗ੍ਰਸਤ ਹੋ ਗਿਆ। iran ਦੇ ਗ੍ਰਹਿ ਮੰਤਰੀ ਅਹਿਮਦ ਬਰੀਦੀ ਨੇ ਸਰਕਾਰੀ ਟੀਵੀ ਨੂੰ ਦੱਸਿਆ ਕਿ ਰਾਸ਼ਟਰਪਤੀ ਦੇ ਹੈਲੀਕਾਪਟਰ ਨੂੰ ਹਾਰਡ ਲੈਂਡਿੰਗ ਕੀਤੀ ਸੀ। ਰਾਸ਼ਟਰਪਤੀ ਦੇ ਹੈਲੀਕਾਪਟਰ ਦੀ ਭਾਲ ਲਈ ਦਰਜਨਾਂ ਬਚਾਅ ਟੀਮਾਂ ਨੂੰ ਰਵਾਨਾ ਕੀਤਾ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੇ ਹੈਲੀਕਾਪਟਰ ਸਵਾਰ ਦੋ ਲੋਕਾਂ ਨਾਲ ਸੰਪਰਕ ਸਥਾਪਿਤ ਕਰ ਲਿਆ, ਪਰ ਕਈ ਘੰਟਿਆਂ ਦੀ ਕਾਰਵਾਈ ਤੋਂ ਬਾਅਦ ਵੀ ਬਚਾਅ ਟੀਮ ਕ੍ਰੈਸ਼ ਹੋਏ ਹੈਲੀਕਾਪਟਰ ਤੱਕ ਨਹੀਂ ਪਹੁੰਚ ਸਕੀ ਹੈ। iran ਦੀ ਰੈੱਡ ਕ੍ਰੈਸੈਂਟ ਸੁਸਾਇਟੀ ਨੇ ਦੱਸਿਆ ਕਿ ਇਲਾਕਾ ਪਹਾੜੀ ਹੈ ਤੇ ਮੌਸਮ ਵੀ ਬਹੁਤ ਖਰਾਬ ਹੈ, ਜਿਸ ਕਾਰਨ ਬਚਾਅ ਦਲ ਨੂੰ ਆਪਰੇਸ਼ਨ ਨੂੰ ਅੰਜਾਮ ਦੇਣ 'ਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਰੈੱਡ ਕ੍ਰੈਸੈਂਟ ਨੇ ਕਿਹਾ ਕਿ ਪੂਰਬੀ ਅਜ਼ਰਬਾਈਜ਼ਾਨ, ਤਹਿਰਾਨ, ਅਲਬੋਰਜ਼, ਅਰਦਾਬਿਲ, ਜੁਜਾਨ ਤੇ ਪੱਛਮੀ ਅਜ਼ਰਬਾਈਜ਼ਾਨ ਸੂਬਿਆਂ ਤੋਂ ਛਿਆਲੀ ਬਚਾਅ ਤੇ ਖੋਜ ਟੀਮਾਂ ਨੂੰ ਮੁਹਿੰਮ 'ਚ ਮਦਦ ਲਈ ਭੇਜਿਆ ਗਿਆ। iran ਦੀ Islamic Revolutionary Guard Corps I R G C ਨੇ ਐਤਵਾਰ ਦੇਰ ਰਾਤ ਐਲਾਨ ਕੀਤਾ ਕਿ ਉਹਨਾਂ ਨੇ ਹੈਲੀਕਾਪਟਰ ਦੇ ਸਿਗਨਲ ਤੇ ਇਸ ਦੇ ਚਾਲਕ ਦਲ ਦੇ ਇੱਕ ਫੋਨ ਤੋਂ ਸਹੀ ਸਥਿਤੀ ਦਾ ਪਤਾ ਲਗਾਇਆ। ਰੈੱਡ ਕ੍ਰੈਸੈਂਟ ਸੁਸਾਇਟੀ ਦੇ ਮੁਖੀ ਪੀਰ ਹੁਸੈਨ ਕੁਲੀਬੰਦ ਨੇ ਕਿਹਾ ਕਿ ਬਚਾਅ ਦਲਾਂ ਨੇ ਖੋਜ ਕਾਰਜਾਂ ਲਈ ਡਰੋਨ ਦੀ ਵਰਤੋਂ ਵੀ ਕੀਤੀ ਹੈ, ਪਰ ਮੌਸਮ ਦੀ ਸਥਿਤੀ ਨੇ ਹਵਾਈ ਖੋਜ ਨੂੰ ਅਸੰਭਵ ਬਣਾ ਦਿੱਤਾ। ਇਲਾਕੇ 'ਚ ਪਹੁੰਚ ਕੇ ਬਚਾਅ ਟੀਮਾਂ ਨੇ ਦੇਖਿਆ ਕਿ ਵਾਹਨਾਂ ਦਾ ਅੱਗੇ ਵਧਣਾ ਮੁਸ਼ਕਿਲ ਹੈ, ਜਿਸ ਤੋਂ ਬਾਅਦ ਟੀਮ ਪੈਦਲ ਹੀ ਅੱਗੇ ਵਧੀ। iran ਦੇ ਸਥਾਨਕ ਮੀਡੀਆ ਦੇ ਅਨੁਸਾਰ ਮੰਨਿਆ ਜਾਂਦਾ ਹੈ ਕਿ ਹਾਦਸਾ ਪੂਰਬੀ ਅਜ਼ਰਬਾਈਜ਼ਾਨ ਦੇ ਊਜੀ ਤੇ ਪੀਰ ਦੌਦ ਪਿੰਡਾਂ ਦੇ ਬੀਚ ਡਿਜ਼ਮਾਰ ਖੇਤਰ 'ਚ ਹੈ, ਜੋ ਕਿ ਇੱਕ ਜੰਗਲੀ ਖੇਤਰ ਹੈ। ਇਲਾਕੇ 'ਚ ਕਾਫੀ ਧੁੰਦ ਹੈ, ਜਿਸ ਕਾਰਨ ਬਚਾਅ ਕਾਰਜ ਮੁਸ਼ਕਿਲ ਹੋ ਰਿਹਾ। iran ਦੇ ਸਿਹਤ ਮੰਤਰੀ ਬਹਿਰਾਮ ਐਲੋਨਾਹੀ ਨੇ ਐਤਵਾਰ ਨੂੰ ਕਿਹਾ ਕਿ ਹਾਦਸੇ ਵਾਲੀ ਥਾਂ ਤੇ ਸੰਘਣੀ ਧੁੰਦ ਹੈ, ਜਿਸ ਕਾਰਨ ਬਚਾਅ ਕਰਮਚਾਰੀਆਂ ਲਈ ਖੋਜ ਕਰਨਾ ਮੁਸ਼ਕਿਲ ਹੋ ਰਿਹਾ। ਰਾਇਸੀ ਦੇ ਅਧਿਕਾਰਤ ਇੰਸਟਾਗ੍ਰਾਮ ਅਕਾਊਂਟ ਤੇ ਸਰਕਾਰੀ ਟੈਲੀਵਿਜ਼ਨ ਨੇ ਈਰਾਨੀ ਲੋਕਾਂ ਨੂੰ ਰਾਸ਼ਟਰਪਤੀ ਤੇ ਉਹਨਾਂ ਦੇ ਸਾਥੀਆਂ ਲਈ ਪ੍ਰਾਰਥਨਾ ਕਰਨ ਦੀ ਅਪੀਲ ਕੀਤੀ। iran ਦੇ ਸੁਪਰੀਮ ਲੀਡਰ ਆਇਤੁੱਲਾ ਖਮੇਨੀ ਨੇ ਵੀ ਰਾਸ਼ਟਰਪਤੀ ਦੀ ਵਾਪਸੀ ਲਈ ਦੁਆ ਦੀ ਅਪੀਲ ਕਰਦਿਆਂ ਕਿਹਾ, ਹਰ ਕਿਸੇ ਨੂੰ ਇਹਨਾਂ ਲੋਕਾਂ ਦੀ ਸਿਹਤ ਲਈ ਪ੍ਰਾਰਥਨਾ ਕਰਨੀ ਚਾਹੀਦੀ ਹੈ ਜੋ iran ਦੀ ਸੇਵਾ ਕਰ ਰਹੇ ਨੇ। iran ਦੇ ਲੋਕਾਂ ਨੂੰ ਚਿੰਤਾ ਨਹੀਂ ਕਰਨੀ ਚਾਹੀਦੀ, ਉਹ ਦੇਸ਼ ਦੇ ਕੰਮ 'ਚ ਨੇ, ਕੋਈ ਰੁਕਾਵਟ ਨਹੀਂ ਹੋਵੇਗੀ।